ਤੁਸੀਂ ਕਲਾਸੀਕਲ ਸੰਗੀਤ ਦੀ ਸਿੱਖਿਆ ਵੀ ਲਈ, ਸੋ ਉਹ ਮੈਂ ਚਾਹੁੰਦੀ ਹਾਂ ਕਿ ਕਿੱਦਾਂ ਐਕਸਪੀਰੀਅੰਸ ਸੀ ਔਰ ਕੀ ਤਜਰਬਾ ਸੀ ਤੁਹਾਡਾ ਉਹਦੇ ਵਿੱਚ ਔਰ ਕਿੰਨੀ ਦੇਰ ਰਿਆਜ਼ ਕਰਨਾ ਪੈਂਦਾ ਸੀ, ਉਹ ਜ਼ਰੂਰ ਸਾਂਝਾ ਕਰੋ।
ਜੀ। ਹਾਂ, ਤੁਸੀਂ ਹੈਰਾਨ ਹੋਵੋਗੇ, ਮੇਰੇ ਉਸਤਾਦ ਜੀ ਨੇ ਮੈਨੂੰ ਕਿਹਾ ਸੀ, ਤੂੰ ਸਵੇਰੇ ਚਾਰ ਵਜੇ ਮੇਰੇ ਕੋਲੇ ਪਹੁੰਚਣਾ ਹੈ। ਤੇ ਮੈਂ ਕੁੱਪ ਕਲਾਂ ਤੋਂ ਉੱਠ ਕੇ ਸਰਦੀ 'ਚ ਸਾਈਕਲ ਚਲਾ ਕੇ ਜਦੋਂ ਮੈਂ ਉਸਤਾਦ ਜੀ ਦੇ ਘਰ ਜਾਂਦਾ ਸੀ ਤਾਂ ਹੈਂਡਲ 'ਚੋਂ ਹੱਥ ਖੁੱਲ੍ਹਦੇ ਨਹੀਂ ਸੀ ਹੁੰਦੇ, ਪਰ ਮੈਂ ਚਾਰ ਵਜੇ ਜਾ ਕੇ ਉਹਨਾਂ ਨੂੰ ਆਵਾਜ਼ ਦਿੰਦਾ। ਉਹ ਮੈਨੂੰ ਤਕਰੀਬਨ ਤਕਰੀਬਨ ਘੰਟਾ ਡੇਢ ਘੰਟਾ ਮੇਰੇ ਤੇ ਲਾਉਂਦੇ, ਸਿਖਾਉਂਦੇ, ਮੈਨੂੰ ਰਿਆਜ਼ ਕਰਾਉਂਦੇ। ਫਿਰ ਘਰੇ ਆ ਕੇ ਮੈਂ ਜੋ ਮੈਨੂੰ ਉਹ ਸਬਕ ਦਿੰਦੇ ਸੀਗੇ, ਹਾਂਜੀ, ਉਹਨੂੰ ਮੈਂ ਰਿਪੀਟ ਕਰਦਾ, ਦੂਏ ਦਿਨ ਜਾ ਕੇ ਉਹਨਾਂ ਨੂੰ ਸੁਣਾ ਦਿੰਦਾ। ਤੇ ਇਹ ਤਰੀਕਾ ਤਿੰਨ ਕੁ ਮਹੀਨੇ ਰਿਹਾ, ਕਿਉਂਕਿ ਘਰ ਦੇ ਹਾਲਾਤ, ਘਰ ਦੇ ਸਰਕਮਸਟੈਂਸਸ ਇਸ ਕਿਸਮ ਦੇ ਸੀ ਵੀ ਮੈਨੂੰ ਕੰਮ ਕਰਨਾ ਪੈਣਾ ਸੀਗਾ। ਇਸ ਕਰਕੇ ਮੈਂ ਫਿਰ ਨਾਟਕ ਮੰਡਲੀ ਚਲੇ ਗਿਆ।
ਤੁਸੀਂ ਪੈਪਸੂ ਸਟੇਟ ਦੇ ਮੁੱਖ ਮੰਤਰੀ ਦੀ ਸਟੇਜ ਤੇ ਵੀ ਗਾਇਆ ਤੇ ਤੁਹਾਨੂੰ ਉਸ ਜ਼ਮਾਨੇ ਵਿੱਚ ਸੌ ਰੁਪਏ ਦਾ ਇਨਾਮ ਮਿਲਿਆ, ਜਿਹਨੇ ਕਹਿ ਲਓ ਕਿ ਸਾਰੀ ਰਾਤ ਮਾਤਾ ਜੀ ਨੂੰ ਵੀ ਸੌਣ ਨਹੀਂ ਦਿੱਤਾ। ਸੋ ਮੈਂ ਚਾਹੁੰਦੀ ਕਿ ਉਹ ਤੁਹਾਡਾ ਅਹਿਸਾਸ ਕਿੱਦਾਂ ਦਾ ਸੀਗਾ ਉਸ ਟਾਈਮ, ਮਤਲਬ ਤੁਹਾਨੂੰ ਸੌ ਰੁਪਏ ਦੀ ਉਸ ਟਾਈਮ ਅਹਿਮੀਅਤ ਬਾਰੇ ਅੰਦਾਜ਼ਾ ਸੀ?
ਮੈਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ, ਲੇਕਿਨ ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਹੀ ਉਹ ਸੀਗਾ। ਉਹ ਸੌ ਰੁਪਇਆ ਜਦੋਂ ਦੇਤਾ ਨਾ, ਮਾਤਾ ਜੀ ਨੂੰ ਵਧਾਈਆਂ ਦੇਣ ਲੱਗੀਆਂ ਲੇਡੀਜ਼ ਰਾਤ ਦੇ ਦੋ ਦਸ ਗਿਆਰਾਂ ਵਜੇ ਤੱਕ। ਨੀ ਬੀਬੀ, ਤੇਰਾ ਤਾਂ ਮੁੰਡਾ ਜੰਮਦਾ ਹੀ ਕਮਾਊਗਾ, ਨੀ ਬੀਬੀ ਇਹ ਤਾਂ ਪੈਸਿਆਂ ਦੇ ਢੇਰ ਲਾ ਦਿਆ ਕਰੂਗਾ। ਉਦੋਂ ਪੈਸੇ ਦੀ ਅਹਿਮੀਅਤ ਬਹੁਤ ਹੁੰਦੀ ਸੀ, ਲੋਕਾਂ ਕੋਲ ਪੈਸਾ ਹੁੰਦਾ ਨਹੀਂ ਸੀਗਾ, ਲੇਕਿਨ ਜੋ ਸੌ ਰੁਪਈਆ ਮੈਨੂੰ ਦਿੱਤਾ ਗਿਆ ਚੀਫ ਮਿਨਿਸਟਰ ਸਾਹਿਬ ਵੱਲੋਂ, ਉਹ ਮੇਰਾ ਖਿਆਲ ਹੈ ਕਿਸੇ ਕਿਸੇ ਕੋਲੇ ਸੌ ਰੁਪਈਆ ਹੋਣਾ ਉਸ ਵੇਲੇ, ਤੇ ਉਹ ਸੌ ਰੁਪਈਏ ਨੇ ਮੈਨੂੰ ਨੌਕਰੀ ਤੇ ਲਾ ਦਿੱਤਾ। ਫਿਰ ਮੈਨੂੰ ਪਤਾ ਲੱਗ ਗਿਆ ਕਿ ਪੈਸੇ ਦੀ ਅਹਿਮੀਅਤ ਕੀ ਹੁੰਦੀ ਆ। ਫਿਰ ਮੈਂ ਹੌਲੀ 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 ਨੌਕਰੀ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ। ਛੇ ਸੱਤ ਸਾਲ ਮੈਂ ਕੰਮ ਕੀਤਾ। ਉਸ ਤੋਂ ਮਗਰੋਂ ਮੈਨੂੰ ਪੰਡਿਤ ਜੀ ਦੀ ਸਟੇਜ ਤੇ ਗਾਉਣਾ ਚਾਂਸ ਮਿਲ ਗਿਆ ਤੇ ਪਬਲਿਕ ਰਿਲੇਸ਼ਨ ਵਾਲਿਆਂ ਨੇ ਮੈਨੂੰ ਭਰਤੀ ਕਰ ਲਿਆ। ਪਹਿਲਾਂ ਮੈਂ ਬਤੌਰ ਆਰਟਿਸਟ ਭਰਤੀ ਹੋਇਆ, ਫਿਰ ਮੇਰੀ ਪ੍ਰਮੋਸ਼ਨ ਹੋ ਗਈ, ਮੈਂ ਡਰਾਮਾ ਇੰਸਪੈਕਟਰ ਬਣ ਗਿਆ। ਉਦੋਂ ਮੇਰੀ ਦੋ ਸੌ ਰੁਪਏ ਤਨਖਾਹ ਹੋ ਗਈ। ਫਿਰ ਮੈਂ ਉਹ ਜਿਹੜਾ ਪੈਸਾ ਸੀ ਮੈਂ ਆਪਣੇ ਭੈਣ ਭਰਾਵਾਂ ਤੇ ਔਰ ਬੱਚਿਆਂ ਤੇ ਪੜ੍ਹਨ ਵਾਸਤੇ ਲਾਇਆ। ਫਿਰ ਮੈਂ ਸੰਨ ਪੈਂਹਠ ਦੇ ਵਿੱਚ ਨੌਕਰੀ ਛੱਡ ਦਿੱਤੀ। ਨੌਕਰੀ ਛੱਡ ਕੇ, ਕਿਉਂਕਿ ਬਾਹਠ ਦੇ ਵਿੱਚ ਮੇਰੀ ਰਿਕਾਰਡਿੰਗ ਹੋ ਗਈ, ਬਾਹਠ ਦੇ ਵਿੱਚ ਹੀ ਮੈਂ ਰੇਡੀਓ ਤੇ ਸਿਲੈਕਟ ਹੋ ਗਿਆ। ਕੁਲਦੀਪ ਜੀ, ਉਦੋਂ ਜ਼ਮਾਨਾ ਪਤਾ ਕੀ ਸੀ? ਉਦੋਂ ਜਦ ਤੱਕ ਤੁਸੀਂ ਰੇਡੀਓ ਤੇ ਸਿਲੈਕਟ ਨਹੀਂ ਹੁੰਦੇ, ਉਦੋਂ ਤੱਕ ਤੁਹਾਨੂੰ ਕੋਈ ਗਾਉਣ ਵਾਲਾ ਨਹੀਂ ਸੀ ਮੰਨਦਾ। ਇਹ ਵੀ ਰੇਡੀਓ ਸਿੰਗਰ ਹੈ, ਬਸ ਆਹ ਗੱਲ ਹੁੰਦੀ ਸੀ। ਤੇ ਪੋਜੀਸ਼ਨ ਇਹ ਹੈ ਵੀ ਚਲੋ ਰੇਡੀਓ ਸਿੰਗਰ ਤਾਂ ਮੈਂ ਬਾਹਠ 'ਚ ਬਣ ਗਿਆ, ਹਾਂਜੀ। ਤੇ ਮੈਂ ਜਦੋਂ ਮੈਂ ਪੈਂਹਠ 'ਚ ਛੱਡ ਕੇ, ਬਾਹਠ ਦੇ ਵਿੱਚ ਮੇਰੀ ਰਿਕਾਰਡਿੰਗ ਹੋ ਗਈ, ਪੈਂਹਠ 'ਚ ਛੱਡ ਕੇ ਜਦੋਂ ਮੈਂ ਗਾਉਣ ਲੱਗਿਆ, ਉਦੋਂ ਇੱਕ ਲੜਕੀ ਹੁੰਦੀ ਸੀ ਰਜਿੰਦਰ ਰਾਜਨ, ਉਹਦੇ ਨਾਲ ਮੈਂ ਸਾਲ ਭਰ ਗਾਇਆ। ਉਸ ਤੋਂ ਮਗਰੋਂ ਮੈਂ ਕੰਮ ਛੱਡ ਦਿੱਤਾ। ਫਿਰ ਮੈਂ ਆਪਣੇ ਪਿੰਡ ਡੀਜ਼ਲ ਦੀ ਦੁਕਾਨ ਕਰ ਲਈ।
ਹਾਂਜੀ, ਉਹ ਉਹ ਘਟਨਾ ਬਾਰੇ ਵੀ ਜ਼ਰੂਰ ਸਾਂਝਾ ਕਰੋ। ਇਹਦੇ ਤੇਲ ਔਰ ਮੁਗਲੈਲ ਨੂੰ ਹਨਾ ਮਿਕਸ ਕਰਕੇ।
ਮਿੱਟੀ ਦਾ ਤੇਲ ਤੇ ਉਹ ਮੋਬਿਲ ਪਾ ਕੇ ਨਾ ਉਹ ਡੀਜ਼ਲ ਬਣ ਜਾਂਦਾ ਸੀ। ਉਦੋਂ ਪਿੰਡਾਂ 'ਚ ਆਮ ਤੌਰ ਤੇ ਉਹ ਉਹਨੂੰ ਪੀਟਰ
ਹਾਂਜੀ।
ਬੰਬੀਆਂ ਹੁੰਦੀਆਂ ਸੀਗੀਆਂ, ਉਹ ਤੇਲ ਵਿਕ ਜਾਂਦਾ ਸੀਗਾ। ਡੀਸੀ ਸਾਹਿਬ, ਕਿਉਂਕਿ ਮੈਂ ਨੌਕਰੀ ਕਰਦਾ ਸੀ, ਉਹ ਮੈਨੂੰ ਜਾਣਦੇ ਸੀਗੇ, ਇਸ ਕਰਕੇ ਹਾਈ ਸਪੀਡ ਡੀਜ਼ਲ ਦਾ ਉਹਨਾਂ ਨੇ ਮੈਨੂੰ ਲਾਇਸੈਂਸ ਦਿੱਤਾ ਤੇ ਮੈਂ ਇਹ ਕਿੱਤਾ ਕਰਦਾ ਹੁੰਦਾ ਸੀ। ਜਦ ਨੂੰ ਕੀ ਹੋਇਆ,
ਇਸ ਤੋਂ ਪਹਿਲਾਂ ਮੈਂ ਇਹ- ਇੱਥੇ ਇਹ ਜ਼ਰੂਰ ਜ਼ਿਕਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਜਿਹੜਾ ਤੁਹਾਡਾ ਗੀਤ ਪਹਿਲਾ ਰਿਕਾਰਡ ਹੋਇਆ ਸੀਗਾ, ਉਹ ਉੱਨੀ ਸੌ ਸੱਠ ਬਾਹਠ ਦੇ ਵਿੱਚ ਹੋਇਆ ਸੀ, ਹਨਾ? ਹਾਂਜੀ, ਤੇ ਉਹ ਪਹਿਲੀ ਰਿਕਾਰਡਿੰਗ ਦਾ ਜਿਹੜੇ ਅਹਿਸਾਸ ਜਾਂ ਐਕਸਪੀਰੀਅੰਸ ਕਿੱਦਾਂ ਦਾ ਸੀ? ਮਤਲਬ ਉਹ ਈਜ਼ੀਲੀ ਹੋ ਗਿਆ ਸੀ ਸਾਰਾ ਜਾਂ ਉਹਦੇ ਲਈ ਵੀ ਤੁਹਾਨੂੰ ਬਹੁਤ ਕੁਝ ਕਰਨਾ ਪਿਆ?
ਮੈਂ ਦੱਸਦਾ ਆਪ ਜੀ ਨੂੰ, ਕਿਉਂਕਿ ਮੈਂ ਸੰਗਰੂਰ ਸੀਗਾ, ਜਿਹੜਾ his master Swaraj company ਦੇ ਉਸ ਵੇਲੇ ਰਿਕਾਰਡਿੰਗ ਆਫੀਸਰ ਸੀਗੇ ਬਾਬੂ ਸੰਤ ਰਾਮ ਜੀ, ਉਹ ਲੁਧਿਆਣੇ ਆ ਕੇ ਇੱਥੇ ਇੱਕ ਖਾਲਸਾ ਟ੍ਰੇਡਿੰਗ ਦੁਕਾਨ ਹੁੰਦੀ ਸੀ, ਉਹ ਡੀਲਰ ਸੀ ਉਹਨਾਂ ਦੇ, ਉਹ ਇੱਥੇ ਆ ਕੇ ਆਡੀਸ਼ਨ ਲੈਂਦੇ ਸੀਗੇ, ਗਾਣਾ ਸੁਣਦੇ ਸੀਗੇ। ਮੈਨੂੰ ਸਵਰਗੀ ਸ਼੍ਰੀ ਹਸਨਪੁਰੀ ਸਾਹਿਬ ਨੇ ਬੁਲਾ ਲਿਆ ਵੀ ਤੂੰ ਇੱਥੇ ਆ ਕੇ ਆਡੀਸ਼ਨ ਦੇ ਜਾ। ਤੇ ਮੇਰੇ ਇਲਾਕੇ 'ਚ ਕੋਈ ਜ਼ਿਮਨੀ ਚੋਣ ਸੀ, ਮੈਂ ਉੱਥੇ ਲੈਕਚਰ ਕਰਦਾ ਸੀਗਾ। ਮੈਂ ਆ ਕੇ ਜਦੋਂ ਬਾਬੂ ਸੰਤ ਰਾਮ ਜੀ ਨੂੰ ਗਾਣਾ ਸੁਣਾਇਆ, ਉਹ ਬਹੁਤ ਸਹਿਜ ਸੁਭਾਅ ਦੇ ਬੰਦੇ ਸੀਗੇ। ਮੈਂ ਉਹਨਾਂ ਦਾ ਚਿਹਰਾ ਦੇਖਿਆ, ਉਹਨਾਂ ਦੇ ਚਿਹਰੇ ਤੇ ਕੋਈ ਪ੍ਰਤੀਕਰਮ ਨਹੀਂ ਦੇਖਿਆ, ਅੱਛਾ ਜਾਂ ਬੁਰਾ। ਮੈਂ ਡਰਦੇ ਨੇ ਕਹਿ ਦਿੱਤਾ, ਮੈਂ ਕਿਹਾ ਜੀ ਮੈਂ ਇਲੈਕਸ਼ਨਾਂ ਚੋਂ ਆਇਆ, ਬੋਲਦੇ ਬੋਲਦੇ ਹੋ ਸਕਦਾ ਮੇਰਾ ਗਲਾ ਬੈਠ ਗਿਆ ਹੋਵੇ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਣਾ ਐਡਰੈਸ ਲਿਖਾਓ। ਮੈਂ ਆਪਣਾ ਐਡਰੈਸ ਲੈ ਕੇ ਚਲਿਆ ਗਿਆ। ਮੈਨੂੰ ਧੁੜਕੂ ਹੋਇਆ ਵੀ ਬੁਲਾਉਣਗੇ ਕਿ ਨਹੀਂ ਬੁਲਾਉਣਗੇ, ਪਰ ਮੈਨੂੰ ਉਹਨਾਂ ਦੀ ਚਿੱਠੀ ਆ ਗਈ ਵੀ ਤੂੰ ਰਿਕਾਰਡਿੰਗ ਕਰਾ ਜਾ। ਉਦੋਂ ਫਿਰ ਮੈਂ ਇੰਦਰਜੀਤ ਹਸਨਪੁਰੀ ਜੀ ਦਾ ਗੀਤ ਨੀ ਮੈਂ ਚਿੱਠੀਆਂ ਕਿੱਧਰ ਨੂੰ ਪਾਵਾਂ, ਜਾਂਦਾ ਹੋਇਆ ਦੱਸ ਨਾ ਗਿਆ, ਇਹ ਮੈਂ ਰਿਕਾਰਡ ਤਾਂ ਕਰਵਾ ਦਿੱਤਾ। ਦੂਜੇ ਪਾਸੇ ਸੁਰਜੀਤ ਰਾਮਪੁਰੀ ਦਾ ਗੀਤ ਸੀ ਮੈਂ ਹੌਲਦਾਰ ਨੀ ਕੁੜੀਆਂ 'ਚ ਹੌਲਦਾਰ ਨੀ, ਨਵਿਆਂ ਫੈਸ਼ਨਾਂ ਵਾਲੀ ਕੁੜੀਆਂ 'ਚ ਹੌਲਦਾਰ ਨੀ, ਇਹ ਗੀਤ ਗਾ ਕੇ ਮੈਂ ਆ ਗਿਆ। ਉਦੋਂ ਰਿਕਾਰਡ ਬਣਦੇ ਸੀਗੇ, ਦੋ ਹੀ ਗੀਤ ਹੁੰਦੇ ਸੀਗੇ। ਤੇ ਇੱਥੇ ਆ ਕੇ ਮੈਨੂੰ ਬੜਾ ਟੌਰਚਰ ਕੀਤਾ ਕੁਝ ਪੁਰਾਣੇ ਆਰਟਿਸਟਾਂ ਨੇ ਵੀ ਤੇਰਾ ਰਿਕਾਰਡ ਕੋਲੰਬੀਆ 'ਚ ਆਊਗਾ, ਕਿਉਂਕਿ ਕੰਪਨੀਆਂ ਦੋ ਹੁੰਦੀਆਂ ਸੀਗੀਆਂ ਉਸ ਵੇਲੇ, ਇੱਕ ਐਚ ਐਮ ਵੀ ਹੁੰਦੀ ਸੀ ਕੁੱਤਾ ਮਾਰਕਾ, ਇੱਕ ਕੋਲੰਬੀਆ ਹੁੰਦੀ ਸੀ, ਉਹ ਉਹਨਾਂ ਦੀ ਹੀ ਬ੍ਰਾਂਚ ਸੀ। ਕੋਲੰਬੀਆ ਐਚ ਐਮ ਵੀ ਨੂੰ ਵਧੀਆ ਸਮਝਿਆ ਜਾਂਦਾ ਸੀ, ਹੈ ਜੀ, ਗ੍ਰੇਡ ਉਹਦਾ ਵਧੀਆ ਸੀਗਾ। ਤੇ ਮੈਨੂੰ ਮੈਂ ਡਰ ਲੱਗਣਾ, ਫਿਰ ਮੈਂ ਸੋਚਣਾ ਵੀ ਮੈਂ ਜਾ ਕੇ ਕੰਪਨੀ ਨੂੰ ਕੁਝ ਕਹਾਂ, ਪਰ ਹੌਸਲਾ ਨਾ ਪਿਆ। ਅਖੀਰ ਇਹ ਹੋਇਆ ਵੀ ਮੇਰਾ ਉਹ ਰਿਕਾਰਡ ਐਚ ਐਮ ਵੀ 'ਚ ਆ ਗਿਆ।